ਲਓ ਵੀ ਮਿੱਤਰੋ, ਪਹਿਲਾਂ Crocodile tractor ਦਾ ਹੋ ਗਿਆ ਸੀ ਥੋੜਾ ਜਿਹਾ ਨੁਕਸਾਨ ਤੇ ਹੁਣ ਦੁਬਾਰੇ ਟਰੈਕਟਰ ਚੱਲ ਰਿਹਾ ਮਿੱਤਰੋ Crocodile। ਤੁਸੀਂ ਦੇਖਦੇ ਆਇਓ ਵੀ ਬਣਦਾ ਕੀ ਆ ਮਿੱਤਰੋ, ਬਾਹਲੀ ਸਰੀ ਗੱਲਬਾਤ ਕਰਤੀ ਮਿੱਤਰੋ, ਕੂਕਾਂ ਪੈਂਦੀਆਂ ਦੇਖਿਓ ਤੁਸੀਂ ਬਣਦਾ ਕੀ ਆ, ਤੱਕ ਪਾਤੀ ਪੂਰੀ। ਦੁਬਾਰੇ ਮੌਕਾ ਮਿਲਿਆ Crocodile ਨੂੰ ਤੇ ਦੇਖਦੇ ਆ ਫਿਰ ਮਿੱਤਰੋ ਕੀ ਬਣਦਾ ਅੱਗੇ ਆਪਾਂ।
ਪਤਾ ਨਹੀਂ ਨਹੀਂ ਲੱਗਿਆ, ਹੁਣ ਪਤਾ ਲੱਗਿਆ ਵੀ Crocodile ਕਿਹੜਾ। ਲਵੀ ਮਾਰੋ ਕਿਹੜਾ ਕਲੀ ਵਾਲੀ ਲੈਣ ਬਈ। ਝਨੀਰ ਵਾਲਾ ਹੱਸਦਾ, ਕਹਿੰਦਾ ਪਿਆਰੀ ਵਾਲਾ, ਝਨੀਰ ਵਾਲਾ ਲੱਗਾ ਬਾਈ। ਪਾਓ ਯਾਰ ਕਲੀ, ਹੱਸਣ ਖੇਡਣ ਦੀ ਗੱਲ ਆ ਬਾਈ, ਕੋਈ ਗੁੱਸਾ ਨਾ ਕਰ ਦਿਓ, ਠੀਕ ਆ? ਹੱਸਦੇ ਆਪਾਂ ਕਿਉਂਕਿ ਹੱਸਣਾ ਵੀ ਬਹੁਤ ਜ਼ਰੂਰੀ ਆ। ਲਓ ਬੱਲੇ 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 ਬੱਲੇ। ਹਾਂ, ਸਾਹਿਬ ਵਾਲੇ ਹੱਥ ਲੱਗਿਆ, ਚਮਕੌਰ ਸਾਹਿਬ ਵਾਲੇ ਹੱਥ ਲੱਗਿਆ।
ਗਿਆ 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 ਬੀਬੀਏ ਲੈ ਗਿਆ ਪੱਟ ਕੇ।
ਕੱਤੀ ਮਹਿਕਮੇ ਦਾ ਮਾਣ ਕਰਦਾ ਪੰਮਾ ਜੀ, ਕੱਤੀ ਮਹਿਕਮੇ ਦਾ ਮਾਣ ਕਰਦਾ।
ਦੇਖੋ ਫਿਰ ਮਿੱਤਰੋ, ਸਰੇ ਹੀ ਲਾਤਾ, ਜਹਾਜ਼ ਹੀ ਬਣਾਤਾ ਟਰੈਕਟਰ ਦਾ। ਇੰਨਾ ਤਾਂ ਨਾਰਮਲ ਟਰੈਕਟਰ ਸੜਕ ਤੇ ਨਹੀਂ ਭੱਜਦਾ ਏਜੰਸੀ ਵਾਲਾ, ਜਿੰਨਾ ਪਤੰਦਰ ਨੇ ਟਰਾਲੀ ਵਾਲੇ ਮੁਕਾਬਲੇ 'ਚ ਭਜਾਤਾ Crocodile ਮਿੱਤਰੋ। ਉਹੀ ਟਰੈਕਟਰ ਆ ਜਿਹੜਾ ਇਹ ਉੱਥੋਂ ਲਿਆਂਦਾ ਸੀ ਮਿੱਤਰੋ ਪਟਿਆਲੇ ਤੋਂ, ਉਹੀ ਟਰੈਕਟਰ ਆ, ਤੱਕ ਪਾਉਂਦਾ ਜਾਂਦਾ ਪੂਰੀ। ਨਿਆਮ ਜਿੱਤੂ ਮੈਨੂੰ ਲੱਗਦਾ ਇਤਕੀ, ਸਰੇ ਹੀ ਲਾਤੀ।
ਹਾਂ, ਲੱਕੀ ਡੀਜ਼ਲ ਵਾਲੇ ਹੱਥ ਲੱਗਿਆ, ਲੱਕੀ ਡੀਜ਼ਲ ਪੰਪ ਵਾਲੇ ਹੱਥ ਲੱਗਿਆ।
ਓ ਬੱਲੇ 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 ਬੱਲੇ
ਬੋਲੇ ਸੋਹਣੇ ਹਾਲ। ਵਾਹ ਵੀ ਵਾਹ।
ਵਾਹ।
ਹਾਂ, ਨਾਟ ਗਿਆਰਾਂ, ਨਾਟ ਗਿਆ। ਚਮਕੌਰ ਸਾਹਿਬ ਵਾਲੇ ਕਹਿੰਦੇ ਫੁੱਲ ਮਾਣ ਕਰਦੇ ਆ, ਨਾਲ ਕਹਿੰਦੇ ਪੀਬੀ ਇਕੱਤੀ ਮਹਿਕਮੇ ਵਾਲੇ ਭਰਾ ਸਾਡੇ
ਫੁੱਲ ਮਾਰ ਕਰਦੇ ਆ। ਟਾਈਮ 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 ਦੱਸੋ ਵੀਰੇ।
ਭਾਈ ਜੀ। ਹਾਂ, ਉਹ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਦੱਸੋ, ਟਾਈਮ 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 ਟਾਈਮ।
Crocodile ਦਾ ਟਾਈਮ ਆ ਇੱਕ ਸਤਾਰਾਂ, ਇੱਕ ਇੱਕ ਸਤਾਰਾਂ ਚੁਤਾਲੀ। ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਵਾਹ, ਇੱਕ ਸਤਾਰਾਂ ਚੁਤਾਲੀ, ਇੱਕ ਸਤਾਰਾਂ ਚੁਤਾਲੀ।
ਇੱਕ ਮਿੰਟ ਸਤਾਰਾਂ ਸਕਿੰਟ ਦਾ ਟਾਈਮ ਆ ਮਿੱਤਰੋ, ਤੱਕ ਪਾਤੀ। ਮੈਨੂੰ ਲੱਗਦਾ ਨਿਆਮਤ ਤਾਂ ਪੱਕਾ ਮਿਲੂਗਾ ਹੀ ਮਿਲੂਗਾ ਮਿੱਤਰੋ।
ਬਾਈ ਬਾਈ ਜਿਹੜੇ ਮੁੰਡੇ ਨੇ ਟਰੈਕ ਚਲਾਇਆ, ਜੇ ਵੀ ਖੇਡ ਵਧੀਆ ਲੱਗੀ, ਟਰੈਕ ਵੀ ਵਧੀਆ ਲੱਗੀ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦੇ ਭਰਾ ਦੇ ਨਾਲ ਤੂੰ।
ਬਹੁਤ ਜ਼ਿਆਦਾ ਘੱਟ ਟਾਈਮ 'ਚ ਦੋ ਗੇੜੇ ਲਾਤੇ ਮਿੱਤਰੋ Crocodile 'ਚ। ਪਤੀ ਨਹੀਂ ਲੱਕੀ ਨੇ ਕੀ ਪਾਤਾ ਫਿਰ ਐਤਕੀ, ਸਰਾ ਹੀ ਲਾਤੀ ਮਿੱਤਰੋ।
ਵਾਹ ਜੀ ਵਾਹ।
ਇਹ ਲਲਕਾਰੇ ਕੋਣੀ ਮਾਰਦੇ। ਅਗਲਾ ਟਰੈਕਟਰ ਅਗਲਾ Lucky goldsmith.
ਸਿਰਾ ਲਾਈ ਜਾਂਦਾ ਕਹਿੰਦੇ ਮਿੱਤਰੋ। Crocodile ਕਹਿੰਦੇ ਸਿਰਾ ਲਾਈ ਜਾਂਦਾ। ਜਿਹੜੇ ਹਿਸਾਬ ਨਾਲ ਚੱਲ ਰਿਹਾ, ਰਿਕਾਰਡ ਤੋੜੂਗਾ ਤੇ ਪਹਿਲੇ ਨੰਬਰ ਤੇ ਆਊਗਾ ਜਿਹੜੇ ਹਿਸਾਬ ਚੱਲਦਾ ਕਹਿੰਦੇ। ਪਹਿਲਾ ਕਰੂ, ਪਹਿਲਾ ਕਰੂਗਾ ਤੇ ਕਹਿੰਦਾ Crocodile ਬਹੁਤ ਤੇਜ਼ ਚੱਲ ਰਿਹਾ ਮਿੱਤਰੋ। ਰਿਕਾਰਡ ਤੋੜੂਗਾ ਅੱਜ ਮਿੱਤਰੋ ਕਹਿੰਦਾ, ਰਿਕਾਰਡ ਰਿਕਾਰਡ ਟੁੱਟਣੇ ਨੇ ਕਹਿੰਦੇ ਮਿੱਤਰੋ। ਓਏ ਸਟਾਰਟ ਕਰ ਲੈ, ਸਟਾਰਟ ਕਰ ਲੈ। ਲਾਲ ਹੋ ਗਿਆ ਕਹਿੰਦੇ, ਰਿਕਾਰਡ ਤੋੜੂਗਾ ਅੱਜ ਕਹਿੰਦੇ ਮਿੱਤਰੋ। ਰਿਕਾਰਡ ਤੋੜਦੇ ਯਾਰ, ਨਿਆਮ ਚ ਅੱਜ ਟਰੈਕਟਰ ਨਿਆਮ ਚ ਪੱਕਾ। ਇੱਕ ਅਠਾਰਾਂ ਦੂਜੇ ਦਾ ਓਏ, ਦੂਜੇ ਦੇ ਕਰ ਇਨਾਮ ਚ ਵਾ ਗਿਆ ਬਾਈ Crocodile ਅੱਜ। ਇੱਕ ਅਠਾਰਾਂ ਰਿਕਾਰਡ ਤੋੜ ਗਿਆ ਅੱਜ Crocodile ਨੇ ਕਹਿੰਦੇ ਅੱਜ ਬਾਈ ਕਈਆਂ ਦੇ ਰਿਕਾਰਡ ਤੋੜਿਆ। ਸਿਰਾ ਲਾ ਗਿਆ ਓਏ ਅੱਜ, ਸਿਰਾ ਸਿਰਾ। ਲੈ ਵੀ ਮਿੱਤਰੋ ਕਹਿੰਦੇ ਇਹ ਫੈਨ ਫਾਲੋਇੰਗ ਦੇਖ ਲਓ ਮਿੱਤਰੋ।
ਉਹਨੇ ਹਾਲ ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਖੁਸ਼ੀ ਬੜੀ ਆ ਕਹਿੰਦੇ ਜਿੱਤਣ ਦੀ। ਰਿਕਾਰਡ ਤੋੜਤੇ ਅੱਜ ਕਾਫੀ ਟਰੈਕਟਰਾਂ ਦੇ। ਅੱਜ ਪਹਿਲੀ ਵਾਰ ਸ਼ਾਇਦ ਇਨਾਮ ਚ ਗਿਆ Crocodile Lucky goldsmith ਦੀ ਟੀਮ ਦਾ ਅੱਜ ਪਹਿਲਾ ਟਰੈਕਟਰ ਹੈ ਜਿਹੜਾ ਇਨਾਮ ਚ ਗਿਆ ਅੱਜ। ਵੀ ਮਿੱਤਰੋ, ਕਹਿੰਦੇ ਧਰਨਾਟ ਗਰੁੱਪ ਵਾਲਾ ਸਤਨਾਮ ਪਹੁੰਚਿਆ, ਲਾਲ ਅੱਠ ਸੌ ਪਚਵੰਜਾ ਟਰਾਲੀ ਖਿੱਚ ਮੁਕਾਬਲੇ ਚ ਲੈ ਕੇ। ਦੇਖਦੇ ਆ ਫਿਰ ਅੱਜ ਕਿੰਨੇ ਟਾਈਮ ਚ ਗੇੜੇ ਲਾਉਂਦਾ। ਆ ਜਾਓ ਫਿਰ ਮਿੱਤਰੋ। ਲੈ ਵੀ ਮਿੱਤਰੋ, ਕਹਿੰਦੇ ਸਤਨਾਮ ਹੈ ਧਰਨਾਟ ਗਰੁੱਪ ਵਾਲਾ। ਦੇਖਦੇ ਆ ਫਿਰ, ਇੱਧਰ ਆਉਣ ਦਿਓ। ਆਓ ਆਉਂਦਾ ਕਹਿੰਦੇ ਲਾਟਾ ਮਾਰਦਾ ਕਹਿੰਦੇ ਅੱਠ ਸੌ ਪਚਵੰਜਾ ਧਰਨਾਟ ਗਰੁੱਪ ਵਾਲਾ ਸਤਨਾਮ ਲਈ ਆਉਂਦਾ ਮਿੱਤਰੋ। ਭੱਜ ਲਾ। ਧਰਨਾਟ ਗਰੁੱਪ ਦਾ ਕਹਿੰਦੇ ਮਿੱਤਰੋ ਅੱਠ ਸੌ ਪਚਵੰਜਾ ਲਾਟਾ ਮਾਰਦਾ ਜਾਂਦਾ ਹੈ। ਓ ਰੁਕ ਗਿਆ ਓਏ, ਕੋਈ ਪ੍ਰੋਬਲਮ ਆ ਗਈ ਓਏ। ਲਾਲ ਅੱਠ ਸੌ ਪਚਵੰਜਾ ਧਰਨਾਟ ਗਰੁੱਪ ਵਾਲਾ ਸਤਨਾਮ ਚਲਾਉਂਦਾ, ਕੋਈ ਪ੍ਰੋਬਲਮ ਆ ਗਈ।
ਓਏ ਆ ਕੀ ਹੋ ਗਿਆ? ਕਹਿੰਦੇ ਲਾਲ ਚ ਰੰਗ ਹੋ ਗਿਆ, ਲਾਲ ਕਹਿੰਦੇ ਚ ਰੰਗ ਹੋ ਗਿਆ, ਅੱਗ ਕੱਢੀ ਜਾਂਦਾ।
ਭੱਠੀ ਕਹਿੰਦੇ ਲਾਲ ਹੋ ਗਈ ਮਿੱਤਰੋ।
ਕਹਿੰਦੇ ਪਚਵੰਜਾ ਵੀ ਸਿਰੇ ਨੇ ਸਿਰਾ ਹੈਗਾ, ਕੁਝ ਵੀ ਹੋ ਸਕਦਾ, ਟੈਕਨਲੀ ਪ੍ਰੋਬਲਮ ਵੀ ਹੋ ਜਾਂਦੀਆਂ ਦੋਸਤੋ। ਪਚਵੰਜਾ ਕਹਿੰਦੇ।
ਕਹਿੰਦੇ ਮਿੱਤਰੋ ਟਰਬੋ ਪਾੜ ਗਈ, ਟਰਬੋ ਪਾੜ ਗਈ ਮਿੱਤਰੋ। ਵੈਸੇ ਚੱਲਿਆ ਬਹੁਤ ਸੋਹਣਾ ਸੀਗਾ। ਓਏ ਇੱਕ ਮਿੰਟ, ਟਰਬੋ ਗਈ ਮਿੱਤਰੋ ਕਹਿੰਦੇ ਅੱਠ ਸੌ ਪਚਵੰਜਾ ਦੀ
ਹਾਂ ਬੇਟੀ ਹੈ ਬਹੁਤ ਸਤਿਕਾਰਯੋਗ ਐਮਐਲਏ ਅਜੀਤ ਇੰਦਰ ਸਿੰਘ ਜੀ ਮਾਸਟਰ ਸਾਹਿਬ ਜਿਹੜਾ ਪੁੱਜ ਗਏ ਆ। ਅਸੀਂ ਇੱਥੇ ਆਉਣ ਤੇ ਸਾਰੇ ਕਲੱਬ ਦੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਟਰਬੋ ਗਈ ਓਏ। ਹਾਂ ਅੱਛਾ, ਚੱਲ ਕੋਈ ਨਹੀਂ, ਚੱਲਿਆ ਬਹੁਤ ਸੋਹਣਾ ਸੀ ਪਰ।